ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿਤਾਬਾਂ ਵਿੱਚੋਂ ਸ਼ਾਹਕਾਰ ਕਿਤਾਬ ਇੱਕ ਜਿਹੜੀ ਮੇਰੀ ਬਹੁਤ ਪਸੰਦ ਦੀ ਕਿਤਾਬ ਹੈਗੀ ਆ ਤੇ ਮੈਨੂੰ ਲੱਗਦਾ ਦੁਨੀਆ ਦੇ ਬਹੁਤ ਸਾਰੇ ਕਿਤਾਬਾਂ ਪੜ੍ਹਨ ਵਾਲੇ ਜਿਹੜੇ ਲੋਕ ਆ, ਉਹਨਾਂ ਦੀ ਵੀ ਪਸੰਦ ਦੀ ਕਿਤਾਬ ਹੈਗੀ ਆ ਮੀਰਦਾਦ ਦੀ ਪੁਸਤਕ। ਇਹ ਜਿਹੜੀ ਹੈਗੀ ਆ, ਪਤਾ ਹੋਣਾ ਤੁਹਾਨੂੰ ਬਹੁਤਿਆਂ ਨੂੰ ਕਿ ਜਿਹੜੀ ਹੈਗੀ ਆ ਖਲੀਲ ਜਿਬਰਾਨ ਦੇ ਮਿੱਤਰ ਮਿਖਾਇਲ ਨਾਇਮੀ ਦੀ ਜਿਹੜੀ ਹੈਗੀ ਆ ਉਹ ਹੈਗੀ ਆ ਕਿਤਾਬ। ਉਹ ਜਿਹੜਾ ਹੈਗਾ ਇਹ ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਜਿਹੜੀ ਹੈਗੀ ਆ ਅਨੁਵਾਦ ਕਰਕੇ ਛਾਪੀ ਗਈ ਹੈਗੀ ਆ। ਇਸ ਕਿਤਾਬ ਦੀ ਜਿਹੜੀ ਖਾਸੀਅਤ ਆ, ਅਧਿਆਤਮਿਕ ਤੌਰ ਤੇ ਤਾਂ ਹੈਗੀ ਹੈਗੀ ਆ, ਪਰ ਜਿਹੜਾ ਆਪਾਂ ਅੰਦਰੂਨੀ ਤੌਰ ਤੇ ਕੋਈ ਵੀ ਬੰਦਾ ਵਿਕਾਸ ਕਰਨਾ ਚਾਹੁੰਦਾ, ਕੋਈ ਵੀ ਬੰਦਾ ਅੰਦਰੂਨੀ ਤੌਰ ਦੇ ਨੂੰ ਕਿੱਦਾਂ ਮਜ਼ਬੂਤ ਕਰਨਾ, ਕਿੱਦਾਂ ਬਿਹਤਰ ਬਣਾਉਣਾ, ਉਹਦੇ ਲਈ ਬੜੀ ਇਹ ਇੱਕ ਜਾਨਦਾਰ ਕਿਤਾਬ ਹੈਗੀ ਆ। ਇਨਸਾਨ ਨੂੰ ਅੰਦਰੋਂ ਇੰਨਾ ਖੂਬਸੂਰਤ ਬਣਾਉਣ ਦੀ ਇਹ ਤਾਕਤ ਰੱਖਦੀ ਆ। ਇਹਦੀ ਜਿੱਦਾਂ ਪਹਿਲਾਂ ਮੇਰੇ ਕੋਲ ਵੀ ਜਦੋਂ ਆਈ ਸੀਗੀ, ਜਦੋਂ ਸ਼ੁਰੂਆਤ ਇਹਦੇ ਕੁਛ ਪੰਨੇ ਹੈਗੇ ਆ, ਉਹ ਇੱਦਾਂ ਲੱਗਦੇ ਜਦੋਂ ਸ਼ੁਰੂ ਆਪਾਂ ਕਰਦੇ ਆ ਤਾਂ ਕਿਸੇ ਵੇਲੇ ਬੜੇ ਕਿਸੇ ਕਿਸੇ ਨੂੰ, ਜਿੱਦਾਂ ਮੈਨੂੰ ਵੀ ਪਹਿਲਾਂ ਮਹਿਸੂਸ ਹੋਏ ਸੀ ਕਿ ਬੜੇ ਬੋਰੀਅਤ ਭਰੇ ਆ। ਮੈਂ ਜਿੱਦਾਂ ਪੜ੍ਹਨੀ ਸ਼ੁਰੂ ਕਰਨੀ ਤਾਂ ਮੈਂ ਇੱਕ ਦੋ ਪੰਨੇ ਪੜ੍ਹਨੇ, ਫਿਰ ਰੱਖ ਦੇਣੀ, ਇੱਕ ਦੋ ਪੰਨੇ ਪੜ੍ਹਨੇ, ਫਿਰ ਰੱਖ ਦੇਣੀ। ਇਹ ਬਹੁਤ ਸਾਲ ਇੱਦਾਂ ਹੀ ਘੁੰਮਦੀ ਰਹੀ। ਪਤਾ ਨਹੀਂ ਫਿਰ ਕੀ ਆਇਆ ਕਿ ਕਿਤਾਬਾਂ ਦੇ ਵਿੱਚ ਜਿੱਦਾਂ ਆਪਾਂ ਗੱਲ ਕਰਦੇ ਹਾਂ, ਬਹੁਤ ਐਨਰਜੀ ਹੁੰਦੀ ਆ, ਬੜੀ ਪਾਵਰ ਹੁੰਦੀ ਆ, ਖਿੱਚਦੀਆਂ ਆਪਣੇ ਵੱਲ ਨੂੰ ਚੁੰਬਕ ਵਾਂਗੂ, ਅਤੇ ਇਹਨੇ ਵੀ ਖਿੱਚਿਆ। ਫਿਰ ਮੈਂ ਜਦੋਂ ਪੜ੍ਹੀ ਅਤੇ ਫਿਰ ਇੰਨੀ ਪੜ੍ਹੀ ਕਿ ਮੈਂ ਤੁਹਾਨੂੰ ਦੱਸ ਨਹੀਂ ਦੋ, ਚਾਰ, ਪੰਜ, ਦਸ ਵਾਰੀ ਪੂਰੀ ਲਗਨ ਨਹੀਂ, ਪਰ ਅੰਡਰਲਾਈਨ ਜਿੰਨੀ ਨਹੀਂ ਕਰ ਲਈ ਉਹਨੂੰ। ਫਿਰ ਜਿਹੜੀਆਂ ਆਪਣੇ ਪਸੰਦ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਸੀਗੀਆਂ, ਅਤੇ ਇਹ ਇੱਕ ਕਿਤਾਬ ਹੈਗੀ ਆ, ਮੈਨੂੰ ਲੱਗਦਾ ਵੀ ਆਪਾਂ ਨੂੰ ਜਿਹੜੇ ਸਾਹਿਤ ਪ੍ਰੇਮੀ ਆ ਅਤੇ ਜਿਹੜੇ ਅੰਦਰੋਂ ਖੁਦ ਨੂੰ ਬਿਹਤਰ ਖੂਬਸੂਰਤ ਬਣਾਉਣਾ ਚਾਹੁੰਦੇ ਆ, ਉਹਨਾਂ ਲਈ ਇਹ ਬੜੀ ਪਿਆਰੀ ਪੁਸਤਕ ਆ। ਇਹ ਹੋਰਾਂ ਵੀ ਸ਼ਾਇਦ ਪਬਲਿਸ਼ਰਾਂ ਨੇ ਇਹਨੂੰ ਕੀਤਾ ਹੋਵੇ, ਆਪਣੇ ਪ੍ਰਕਾਸ਼ਿਤ ਕੀਤਾ ਹੈਗਾ, ਪਰ ਮੈਂ ਤਾਂ ਜਿਹੜੀ ਪੜ੍ਹੀ ਸੀਗੀ ਇਹ ਮੀਰਦਾਦ ਦੀ ਪੁਸਤਕ ਹੈ। ਇਹ ਉਸ ਤੋਂ ਬਾਅਦ ਜਿਹੜੀ ਪਹਿਲੀ ਪੁਸਤਕ ਸੀਗੀ, ਉਹ ਜਿਹੜੀ ਸੀਗੀ ਉਹਦੇ ਪੰਜਾਬੀ 'ਚ ਹੈਗੀ ਫੂਸਲੇ ਉੱਡ ਗਏ ਇੰਨੀ ਵਾਰੀ ਪੜ੍ਹ ਪੜ੍ਹ ਕੇ। ਤਾਂ ਇਹ ਮੈਂ ਡਾਕਟਰ ਪਵਨ ਨੇ, ਮੇਰੇ ਇੱਕ ਮਿੱਤਰ ਸ਼ਾਮ ਚੌਰਾਸੀ ਤੋਂ, ਉਹ ਉਹਨਾਂ ਨੇ ਮੈਨੂੰ ਇਹ ਤੋਹਫਾ ਦਿੱਤਾ ਸੀ ਵਾਪਸ ਜਦੋਂ ਮੁੜ ਕੇ ਮੈਨੂੰ ਮਿਲੀ ਆ, ਅਤੇ ਇਹ ਮੇਰੇ ਦਿਲ ਦੇ ਬਹੁਤ ਅਤੇ ਰੂਹ ਦੇ ਬੜੀ ਨਜ਼ਦੀਕ ਆ ਕਿਤਾਬ, ਅਤੇ ਤੁਸੀਂ ਵੀ ਜ਼ਰੂਰ ਪੜ੍ਹਨੀ ਹੈ। ਮੈਂ ਤੁਹਾਡਾ ਆਪਣਾ ਰਜਿੰਦਰ ਹਰਗੜੀਆ, ਬਹੁਤ ਬਹੁਤ ਧੰਨਵਾਦ ਜੀ।